ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਮੌਜੂਦ ਹਾਂ ਜਗਰਾਵਾਂ PDFA ਮੇਲੇ ਤੇ। ਤੇ ਅੱਜ ਜਿਹੜੀ ਤੁਹਾਨੂੰ ਹੁਣ ਸਟਾਲ ਤੇ ਲੈ ਕੇ ਆਏ ਆ, ਇਹ ਹੈਗੀ ਆ Virbac ਕੰਪਨੀ, ਜਿਹਦੇ ਕਿ ਪਸ਼ੂਆਂ ਨੂੰ ਦੇਣ ਵਾਲੇ ਪ੍ਰੋਡਕਟ ਆਉਂਦੇ ਆ, ਪੂਰੇ ਬ੍ਰਾਂਡਡ ਪ੍ਰੋਡਕਟ, ਬ੍ਰਾਂਡ ਦੇ ਨਾਂ ਤੇ ਇਹ ਪ੍ਰੋਡਕਟ ਵੇਚਦੇ ਤੇ ਇਹਦੇ ਰਿਜ਼ਲਟ ਵੀ ਬਹੁਤ ਵਧੀਆ। ਬਾਕੀ ਆਪਾਂ ਡਾਕਟਰ ਸਾਹਿਬ ਨਾਲ ਕਰਾਂਗੇ ਗੱਲਬਾਤ, ਵੀਡੀਓ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਸਰ ਆਪਣਾ?
ਅਮਨਦੀਪ ਜੀ।
ਠੀਕ ਹੈ ਜੀ, ਤੇ ਸਰ ਆਪਣੀ ਕੰਪਨੀ ਬਾਰੇ ਦੱਸੋ ਜੀ।
ਵੀਰ ਜੀ, ਜਿਹੜੀ ਆਪਣੀ ਕੰਪਨੀ ਹੈ Virbac animal health, ਇਹ ਬੇਸਿਕਲੀ ਫਰਾਂਸ ਦੀ ਕੰਪਨੀ ਹੈ। ਔਰ ਜਿਹੜੀ Virbac ਕੰਪਨੀ ਹੈ, ਇਹ ਕੇਵਲ ਪਸ਼ੂਆਂ ਦੀ ਹੀ ਦਵਾਈਆਂ ਬਣਾਉਂਦੀ ਹੈ, ਗਾਵਾਂ ਦੀ, ਮੱਝਾਂ ਦੀ, ਭੇਡ, ਬੱਕਰੀ ਤੇ ਔਰ ਜਿਹੜੇ ਵੀ ਜਿਵੇਂ ਮਛਲੀ ਹੋ ਗਈ, ਉਹਨਾਂ ਦੇ ਪ੍ਰੋਡਕਟ ਆਉਂਦੇ ਆ ਜੀ ਆਪਣੇ ਵੀਰ ਜੀ।
ਇਹਨਾਂ ਪ੍ਰੋਡਕਟਾਂ 'ਚ ਖਾਸ ਕੀ ਹੈ ਬ੍ਰਾਂਡ?
ਇਹ ਦੂਜਿਆਂ ਤੋਂ ਖਾਸ ਗੱਲ ਕੀ ਹੈ ਨਾ, ਜਿਵੇਂ ਆਪਣੇ ਕੋਲ ਜਿਹੜੇ ਪ੍ਰੋਡਕਟ ਆਉਂਦੇ ਆ Virbac ਦੇ, ਉਹ ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰਦੇ ਹਾਂ ਮਲੱਪੇ ਵਾਲੀ ਦਵਾਈਆਂ, ਕਿਉਂਕਿ ਦੇਖੋ ਕਈ ਵਾਰ ਆਪਣੇ ਪਸ਼ੂ ਪਾਲਕ ਵੀਰ ਕੀ ਕਰਦੇ ਆ, ਜਿਹੜੀ ਮਲੱਪੇ ਵਾਲੀ ਗੋਲੀ ਹੈ ਉਹ ਕਈ ਵਾਰ ਆਪਾਂ ਗੱਭਣ ਪਸ਼ੂ ਨੂੰ ਨਹੀਂ ਦੇ ਸਕਦੇ, ਲੇਕਿਨ ਆਪਣੇ ਕੋਲ ਜਿਹੜੀ ਦਵਾਈ ਹੈ ਹਾਈਟੈਕ ਦੇ ਨਾਂ ਤੋਂ ਆਉਂਦੀ ਹੈ। ਇਹ ਗੋਲੀ ਜੀ ਵੀਰ ਜੀ ਹਾਈਟੈਕ ਦੇ ਨਾਂ ਤੋਂ, ਇਹ ਆਪਾਂ ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹਾਂ ਜੀ।
ਠੀਕ ਹੈ ਜੀ।
ਦੂਜੀ ਇਹਦੀ ਖਾਸ ਗੱਲ ਕੀ ਹੈ, ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ ਪਸ਼ੂਆਂ ਨੂੰ ਜੂਆਂ ਲੱਗ ਜਾਂਦੀ ਹੈ, ਤਾਂ ਇਹ ਜਿਹੜੀ ਹਾਈਟੈਕ ਗੋਲੀ ਹੈ ਇਹ ਬੜੇ ਡੰਗਰ ਨੂੰ ਅਗਰ ਆਪਾਂ ਦਿੰਦੇ ਆ ਨਾ, ਤਾਂ ਇਹ ਕੀ ਕਰਦੀ ਹੈ, ਅੰਦਰਲੇ ਮਲੱਪੇ ਤੋਂ ਮਾਰਦੀ ਮਾਰਦੀ ਹੈ, ਇਹ ਬਾਹਰਲੀ ਜੂਆਂ ਨੂੰ ਵੀ ਖਤਮ ਕਰਦੀ ਹੈ।
ਠੀਕ ਹੈ ਜੀ।
ਔਰ ਆਪਾਂ ਗੱਭਣ ਪਸ਼ੂ ਨੂੰ ਕਦੋਂ ਵੀ ਦੇ ਸਕਦੇ ਹਾਂ ਦਵਾਈ ਜੀ ਹਾਈਟੈਕ ਦੇ ਨਾਲ।
ਠੀਕ ਹੈ ਜੀ।
ਔਰ ਇਹ
ਇਹਦੀ ਡੋਜ਼ ਵੀ ਦੱਸ ਦਿਓ ਜੀ।
ਹਾਂਜੀ, ਇਹ ਜਿਹੜੀ ਇੱਕ ਗੋਲੀ ਹੈ ਇਹ ਆਪਾਂ ਬੜੇ ਡੰਗਰ ਨੂੰ ਇੱਕ ਦੇਣੀ ਹੈ। ਜਿਸ ਪਸ਼ੂ ਦਾ ਵਜ਼ਨ 4 ਕੁਇੰਟਲ ਤੋਂ ਉੱਤੇ ਹੈ ਉਸ ਪਸ਼ੂ ਨੂੰ ਆਪਾਂ ਇੱਕ ਗੋਲੀ ਦੇਣੀ ਹੈ। 3 ਮਹੀਨੇ ਫਿਰ ਆਪਾਂ ਨੂੰ ਪਸ਼ੂ ਨੂੰ ਵਾਪਿਸ ਤੋਂ ਮਲੱਪੇ ਵਾਲੀ ਦਵਾਈ ਦੇਣ ਦੀ ਲੋੜ ਨਹੀਂ ਪਊਗੀ ਜੀ।
ਠੀਕ ਹੈ ਜੀ, ਓਕੇ। ਤੇ ਦੇ ਤਾਂ ਆਪਾਂ ਆਟੇ ਜਾਂ ਗੁੜ 'ਚ ਸਕਦੇ ਨੇ ਕੁੱਟ ਕੇ?
ਇਹ ਆਪਾਂ ਸਿੱਧਾ ਪਸ਼ੂ ਨੂੰ ਦੇ ਦਿਓ, ਆਟੇ 'ਚ ਦੇ ਦਿਓ ਚਾਹੇ ਬੰਟੇ ਦੇ ਦਿਓ ਜੀ, ਪਸ਼ੂ ਨੇ ਆਰਾਮ ਨਾਲ ਖਾ ਲੈਣੀ ਹੈ, ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਣੀ ਇਹਦੇ ਅੰਦਰ ਜੀ।
ਠੀਕ ਹੈ ਜੀ।
ਦੂਜੀ ਆਪਣੇ ਕੋਲ ਗੋਲੀ ਆਂਦੀ ਹੈ ਜੀ, ਪੀਣ ਵਾਲੀ ਸ਼ੀਸ਼ੀ ਆਂਦੀ ਹੈ ਆਪਣੇ ਕੋਲ ਅਲਬੋਮਾਰ ਦੀ। ਇਹ ਜਿਵੇਂ ਆਪਣਾ ਪਸ਼ੂ ਅਗਰ ਗੱਭਣ ਨਹੀਂ ਹੈ ਤਾਂ ਉਸ ਪਸ਼ੂ ਨੂੰ ਆਪਾਂ ਐਲਬੋਮਾਰ ਦੇਣੀ ਹੈ ਜੀ। ਇਸ ਦਵਾਈ ਦੀ ਸਭ ਤੋਂ ਖਾਸ ਗੱਲ ਕੀ ਹੈ, ਇਹ ਦਵਾਈ ਦਾ ਖੁਦ ਦਾ ਕੋਈ ਸਵਾਦ ਨਹੀਂ ਹੈ ਜੀ। ਵੀ ਆਪਾਂ ਅਗਰ ਪਸ਼ੂ ਨੂੰ ਚੋਕਰ ਦੇ ਦੇ ਰਹੇ ਹਾਂ, ਚੋਕਰ ਦਾ ਸਵਾਦ ਆਊਗਾ, ਪਾਣੀ 'ਚ ਦੇ ਰਹੇ ਹਾਂ, ਪਾਣੀ ਦਾ ਸਵਾਦ ਆਊਗਾ। ਔਰ ਇਹ ਜਿਹੜੀ ਐਲਬੋਮਾਰ ਦਵਾਈ ਹੈ ਇਹ ਸਾਰੇ ਤਰ੍ਹਾਂ ਦੇ ਜੀਆਂ ਨੂੰ ਮਾਰਦੀ ਹੈ ਜੀ।
ਠੀਕ ਹੈ ਜੀ।
ਫਿਰ ਇਹਦੇ ਨਾਲ ਫਾਇਦਾ ਕੀ ਮਿਲਦਾ, ਪਸ਼ੂ ਚੰਗਾ ਖਾਊਗਾ ਤੇ ਉਹਦੇ ਨਾਲ ਕੀ ਪਸ਼ੂ ਦੀ ਬੱਚੇਦਾਨੀ ਵੀ ਮਜ਼ਬੂਤ ਰਹੂਗੀ ਤੇ ਪਸ਼ੂ ਦੇ ਅੰਦਰ ਅਗਰ ਪਸ਼ੂ ਦੁੱਧ ਦੇ ਰਿਹਾ ਤੇ ਦੁੱਧ 'ਚ ਵੀ ਆਪਾਂ ਨੂੰ ਫਰਕ ਦੇਖਣ ਵਾਸਤੇ ਮਿਲੂਗਾ ਜੀ।
ਠੀਕ ਹੈ ਜੀ। ਇਹ ਸਰ ਡੋਜ਼?
ਇਹ ਐਲਬੋਮਾਰ 120 ml ਦੀ ਸ਼ੀਸ਼ੀ ਆਊਗੀ ਜੀ ਔਰ ਬੜੇ ਡੰਗਰ ਨੂੰ ਪੂਰੀ ਦੇ ਪੂਰੀ 120 ml ਦੇਣੀ ਹੈ ਜੀ ਆਪਾਂ।
ਠੀਕ ਹੈ ਜੀ। ਤੇ 3 ਮਹੀਨੇ ਤੱਕ ਹੈ ਜੀ ਇਹ ਵੀ?
ਇਹ 3 ਮਹੀਨੇ ਤੱਕ ਕੰਮ ਕਰਦੀ ਹੈ ਦਵਾਈ ਜੀ ਇਹ।
ਠੀਕ ਹੈ ਜੀ, ਓਕੇ। ਤੇ
ਇਹਦੇ ਇਲਾਵਾ ਅਗਰ ਆਪਾਂ ਦੇਖਦੇ ਹਾਂ, ਪਸ਼ੂਆਂ ਦੇ ਅੰਦਰ ਸਭ ਤੋਂ ਬੜੀ ਸਮੱਸਿਆ ਕੀ ਹੁੰਦੀ? ਪਸ਼ੂ ਖਾਂਦਾ ਨਹੀਂ ਜੀ।
ਹਾਂਜੀ।
ਫਿਰ ਆਪਾਂ ਨੂੰ ਕੀ ਦਿੱਕਤ ਮਿਲਦੀ ਹੈ ਵੀ ਖਾਊਗਾ ਨਹੀਂ ਅਗਰ ਪਸ਼ੂ, ਤੇ ਪਸ਼ੂ ਦੇ ਦੁੱਧ 'ਚ ਵੀ ਫਰਕ ਦੇਖਣ ਵਾਸਤੇ ਮਿਲਣਾ। ਅਗਰ ਪਸ਼ੂ ਆਪਣਾ ਦੁੱਧ ਦੇ ਰਿਹਾ, ਤੇ ਉਹਦੇ ਵਾਸਤੇ ਹਾਜ਼ਮੇ ਦੀ ਆਪਣੇ ਕੋਲ ਦਵਾਈ ਆਂਦੀ ਹੈ ਬਰੋਟੋਨ ਵੈਟ ਦੇ ਨਾਂ ਤੋਂ ਜੀ।
ਠੀਕ ਹੈ ਜੀ।
ਇਹ ਬਰੋਟੋਨ ਵੈਟ ਹੈ, ਇਹ ਪਸ਼ੂ ਦੇ ਹਾਜ਼ਮੇ ਨੂੰ ਤੰਦਰੁਸਤ ਕਰਦੀ ਹੈ।
ਠੀਕ ਹੈ ਜੀ।
ਅਗਰ ਪਸ਼ੂ ਦਾ ਹਾਜ਼ਮਾ ਸਹੀ ਰਹੂਗਾ, ਜਿਹੜਾ ਪਸ਼ੂ ਨੇ ਖਾਇਆ ਉਹ ਸਰੀਰ 'ਚ ਲੱਗਣਾ ਹੈ ਜੀ, ਔਰ ਉਹਦੇ ਨਾਲ ਕੀ ਹੈ, ਪਸ਼ੂ ਦੇ ਦੁੱਧ 'ਚ ਵੀ ਆਪਾਂ ਨੂੰ ਫਰਕ ਦੇਖਣ ਵਾਸਤੇ ਮਿਲਣਾ ਹੈ।
ਸਹੀ ਹੈ।
ਇਹ ਬਾਜ਼ਾਰੋਂ ਅੱਧਾ ਲੀਟਰ ਦੀ ਪੈਕਿੰਗ ਆਉਂਦੀ ਹੈ ਇਹਦੀ। ਇੱਕ ਬੜੇ ਡੰਗਰ ਨੂੰ 100 ml ਦੇਣੀ ਹੈ ਜੀ।
ਠੀਕ ਹੈ ਜੀ।
5 ਤੋਂ 7 ਦਿਨ ਲਗਾਤਾਰ।
ਠੀਕ ਹੈ, ਡੇਲੀ 100 100 ਦੇਈ ਜਾਵੇ?
ਹਾਂਜੀ, ਡੇਲੀ 100 100 ml 5 ਤੋਂ 7 ਦਿਨ ਤੁਸੀਂ ਦੇ ਸਕਦੇ ਹੋ ਜੀ ਇਹਨੂੰ।
ਠੀਕ ਹੈ ਜੀ, ਓਕੇ।
ਇਹਦੇ ਇਲਾਵਾ ਆਪਣੇ ਕੋਲ ਜੀ, ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ ਪਸ਼ੂ ਜਿਵੇਂ ਸੂੰਦਾ ਹੈ ਆਪਣਾ, ਤਾਂ ਸੂਣ ਵੇਲੇ ਕਈ ਵਾਰ ਕਿ ਪਸ਼ੂ ਦੀ ਜੇਰ ਨਹੀਂ ਗਿਰਦੀ ਜੀ, ਉਹ ਅੱਜਕੱਲ ਸਭ ਤੋਂ ਬੜੀ ਸਮੱਸਿਆ ਆ ਗਈ, ਤੇ ਉਹਦੇ ਵਾਸਤੇ ਆਪਣੇ ਕੋਲ ਜੀ ਯੂਟਰੀਵਾਈ ਦੇ ਨਾਂ ਤੋਂ ਦਵਾਈ ਆਉਂਦੀ ਹੈ ਜੀ।
ਹਾਂਜੀ ਹਾਂਜੀ। ਓਕੇ।
ਇਹ ਜਿਵੇਂ ਕੋਈ ਪਸ਼ੂ ਆਪਣਾ ਸੂ ਪਿਆ, ਸੂਣ ਤੋਂ ਤੁਰੰਤ ਬਾਅਦ 2-4 ਘੰਟੇ ਬਾਅਦ ਇਹਦੀ 200 ml ਦੀ ਡੋਜ਼ ਦੇਣੀ ਹੈ ਆਪਣੀ ਜੀ।
ਠੀਕ ਹੈ ਜੀ।
ਤਾਂ ਉਹਦੇ ਨਾਲ ਕੀ ਜਿਹੜੀ ਪਸ਼ੂ ਦੀ ਜੇਰ ਹੈ ਉਹ ਆਸਾਨੀ ਨਾਲ ਗਿਰ ਜਾਊਗੀ ਜੀ, ਤੇ ਪਸ਼ੂ ਦੇ ਅੰਦਰ ਬੱਚੇਦਾਨੀ ਦੇ ਰਿਲੇਟਡ ਕੋਈ ਵੀ ਆਪਾਂ ਨੂੰ ਸਮੱਸਿਆ ਦੇਖਣ ਵਾਸਤੇ ਨਹੀਂ ਮਿਲੂਗੀ ਜੀ।
ਠੀਕ ਹੈ ਜੀ।
ਇਹਦੀ ਬਾਜ਼ਾਰ ਦੇ ਅੰਦਰ ਪੈਕਿੰਗ 1 ਲੀਟਰ ਦੀ ਆਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ 200 ਦੇ ਕੇ ਬਾਅਦ ਚ ਵੀ ਦੇ ਸਕਦੇ ਹਾਂ ਕਿ ਜੀ?
200 ml ਦੇ ਕੇ ਬਾਅਦ ਚ 4-4 ਘੰਟੇ ਬਾਅਦ ਇਹਨੂੰ ਤੁਸੀਂ ਰਿਪੀਟ ਕਰ ਸਕਦੇ ਹੋ।
ਓਕੇ।
ਯਾਨੀ 1 ਲੀਟਰ ਜਿਹੜੀ ਸ਼ੀਸ਼ੀ ਹੈ ਨਾ, ਇੱਕ ਡੰਗਰ ਨੂੰ ਪੂਰੀ ਪਿਆਣੀ ਜੀ ਇਹਦੀ।
ਪੂਰੀ ਪਿਆਉਣੀ ਹੈ, ਠੀਕ ਹੈ ਜੀ।
ਇਹਦੇ ਨਾਲ ਦੂਜਾ ਫਾਇਦਾ ਕੀ ਮਿਲਣਾ, ਜਿਵੇਂ ਕਈ ਵਾਰ ਆਪਾਂ ਦੇਖਦੇ ਪਸ਼ੂ ਵਿਆਂਦਾ ਹੈ, ਵਿਆਣ ਤੋਂ ਬਾਅਦ ਪਸ਼ੂ 45-60 ਦਿਨਾਂ ਹੀਟ 'ਚ ਨਹੀਂ ਆਂਦਾ, ਤੇ ਇਹ ਬੱਚੇਦਾਨੀ ਦੀ ਪੂਰੀ ਸਫਾਈ ਨੂੰ ਕਰਕੇ ਉਸ ਪਸ਼ੂ ਨੂੰ ਵਾਪਿਸ ਤੋਂ ਅਗਲੇ ਕੰਸੈਪਸ਼ਨ ਵਾਸਤੇ ਵੀ ਤਿਆਰ ਕਰਨ ਦੇ ਅੰਦਰ ਮਦਦ ਕਰਦੀ ਹੈ ਦਵਾਈ ਜੀ।
ਠੀਕ ਹੈ ਜੀ। ਤੇ ਆਪਣੀ ਜਿਹੜੀ ਇਹ ਦਵਾਈ ਸਾਰੀ ਹੈ ਜੀ ਮਾਰਕੀਟ 'ਚ ਹਰ ਇੱਕ ਡਿਸਟ੍ਰਿਕਟ 'ਚ ਮਿਲ ਜੂ?
ਹਰ ਮੈਡੀਕਲ ਤੇ ਜੀ ਸਾਡੀ ਦਵਾਈਆਂ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਨਾਮ ਤੋਂ ਤੁਸੀਂ ਮੰਗ ਸਕਦੇ ਹੋ ਜੀ।
ਹਾਂਜੀ, ਕੰਪਨੀ ਦਾ ਨਾਮ ਲੈ ਕੇ ਇਸੇ ਇਹ ਲਓ।
Virbac animal health, ਔਰ ਉਹਦੇ ਨਾਮ ਅਗਰ ਆਪਾਂ ਨੂੰ ਮਲੱਪੇ ਵਾਲੀ ਦਵਾਈ ਚਾਹੀਦੀ ਹਾਈਟੈਕ ਐਲਬੋਮਾਰ, ਤੇ ਅਗਰ ਜੇਰ ਵਾਸਤੇ ਤਾਂ ਯੂਟਰੀਵਾਈ ਦੇ ਨਾਂ ਤੋਂ ਆਊਗੀ ਜੀ।
ਠੀਕ ਹੈ ਜੀ।
ਬਾਕੀ ਆਪਣੇ ਕੋਲ ਸਭ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਆ ਜੀ।
ਜਿਵੇਂ ਪਸ਼ੂ ਦੁੱਧ ਜ਼ਿਆਦਾ, ਹਵਾਨਾ ਵਧੀਆ ਬਣਿਆ, ਆਪਾਂ ਸੂਣ ਤੋਂ ਪਹਿਲਾਂ ਦਿੰਦੇ ਹਾਂ, ਉਹ ਕਿਹੜਾ ਹੁੰਦਾ ਜੀ?
ਉਹ ਜੀ ਆਪਣੇ ਕੋਲ ਆਂਦਾ ਜੀ ਮੈਟਾਬੋਲਾਈਟ ਤੇ ਅਡਰ ਸਟਰੋਂਗ ਐਸ ਦੇ ਨਾਂ ਤੋਂ ਜੀ।
ਠੀਕ ਹੈ ਜੀ। ਇਹਦੀ ਡੋਜ਼ ਸਰ ਕਦੋਂ?
ਇਹ ਜੀ ਮੈਟਾਬੋਲਾਈਟ ਆਪਣੇ ਕੋਲ 1 ਕਿਲੋ ਦੀ ਪੈਕਿੰਗ ਆਂਦੀ ਹੈ, ਤਾਂ ਇਹਦੇ ਅੰਦਰ ਨਾ 50 ਗ੍ਰਾਮ ਦੀ 20 ਪੁੜੀਆਂ ਹੈ।
ਠੀਕ ਹੈ ਜੀ। ਓਕੇ। 20।
ਇੱਕ ਪੁੜੀ ਸਵੇਰੇ ਦੇਣੀ ਹੈ, ਇੱਕ ਪੁੜੀ ਸ਼ਾਮੀ, ਸੂਣ ਤੋਂ 25 ਦਿਨ ਪਹਿਲਾਂ ਜੀ ਆਪਾਂ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਡੱਬਾ ਹੀ ਬਹੁਤ ਹੈ ਜੀ?
ਔਰ ਦੋ ਡੱਬੇ ਦਾ ਖੁਰਾਕ ਹੈ ਜੀ ਇਹਦੀ।
ਠੀਕ ਹੈ ਜੀ।
ਯਾਨੀ ਆਪਾਂ ਇੱਕ ਡੰਗਰ ਨੂੰ 40 ਪੁੜੀਆਂ ਦੇਣੀ ਹੈ ਜੀ, ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ।
ਠੀਕ ਹੈ ਜੀ।
ਇਹਦਾ ਫਾਇਦਾ ਕੀ ਹੈ ਮੈਟਾਬੋਲਾਈਟ ਮਿਕਸ ਦਾ? ਇੱਕ ਤਾਂ ਇਹ ਪਸ਼ੂ ਦਾ ਹਵਾਨਾ ਚੰਗਾ ਬਣਾਊਗਾ, ਦੂਜਾ ਕੀ ਹੈ, ਕਈ ਵਾਰ ਪਸ਼ੂ ਨੂੰ ਸੂਣ ਵੇਲੇ ਬਿਮਾਰੀ ਆਉਂਦੀ ਹੈ, ਪਸ਼ੂ ਸੌਖਾ ਨਹੀਂ ਸੂੰਦਾ, ਉਹਦੇ ਅੰਦਰ ਜੇਰ ਅਟਕ ਜਾਂਦੀ ਹੈ, ਤੇ ਉਸ ਤਰ੍ਹਾਂ ਦੀ ਸਮੱਸਿਆ ਵੀ ਆਪਾਂ ਨੂੰ ਮੈਟਾਬੋਲਾਈਟ ਦੇ ਦੁਆਰਾ ਫੇਸ ਨਹੀਂ ਕਰਨੀ ਪੈਣੀ ਜੀ।
ਹਾਂਜੀ।
ਔਰ ਨਾਲ ਅਗਰ ਆਪਾਂ ਅਡਰ ਸਟਰੋਂਗ ਐਸ ਦਿੰਦੇ ਆ, ਕਈ ਵਾਰ ਸੂਣ ਤੋਂ ਬਾਅਦ ਕਹਿੰਦੇ ਪਸ਼ੂਆਂ ਦੇ ਅੰਦਰ ਲੇਵੇ ਦੀ ਬਿਮਾਰੀ ਆਉਂਦੀ ਹੈ, ਤੇ ਅਡਰ ਸਟਰੋਂਗ ਐਚ ਉਹ ਲੇਵੇ ਦੇ ਅੰਦਰ ਬਿਮਾਰੀ ਆਉਣ ਤੋਂ ਬਚਾਊਗਾ ਜੀ ਇਹ।
ਠੀਕ ਹੈ ਜੀ।
ਪਸ਼ੂਆਂ ਦੇ ਕਈ ਵਾਰ ਸੂਣ ਤੋਂ ਬਾਅਦ ਥਣਾਂ ਤੋਂ ਦੁੱਧ ਆਪਣੇ ਆਪ ਗਿਰਦਾ ਰਹਿੰਦਾ ਹੈ, ਤੇ ਅਡਰ ਸਟਰੋਂਗ ਐਸ ਦੇ ਨਾਲ ਉਹ ਸਮੱਸਿਆ ਵੀ ਨਹੀਂ ਆਊਗੀ ਜੀ।
ਹਾਂਜੀ। ਠੀਕ ਹੈ ਜੀ।
ਇੱਕ ਬੜੇ ਡੰਗਰ ਨੂੰ ਆਪਾਂ ਇਹਦੀ 25 ਤੋਂ 30 ml ਦੀ ਡੋਜ਼ ਦੇਣੀ ਹੈ ਜੀ।
ਲਗਾਤਾਰ 20 ਤੋਂ 25 ਦਿਨ ਤੱਕ ਜੀ।
ਠੀਕ ਹੈ ਜੀ।
ਔਰ ਅੱਜ ਕੱਲ੍ਹ ਕੀ ਹੈ ਨਾ, ਆਪਣੇ ਪਸ਼ੂਆਂ ਦੇ ਅੰਦਰ ਥਨੇਲਾ ਰੋਗ ਦੀ ਬਿਮਾਰੀ ਬਾਰ-ਬਾਰ ਆਉਂਦੀ ਹੈ, ਥਣ ਖਰਾਬ ਹੋ ਜਾਂਦੇ ਹੈ।
ਅੱਛਾ, ਹਾਂਜੀ ਹਾਂਜੀ।
ਤੋ ਅਗਰ ਸੂਣ ਤੋਂ ਪਹਿਲਾਂ ਅਗਰ ਆਪਾਂ ਅਡਰ ਸਟਰੋਂਗ ਐਸ ਦਿੰਦੇ ਹਾਂ, ਤਾਂ ਸੂਣ ਤੋਂ ਬਾਅਦ ਪਸ਼ੂਆਂ ਦੇ ਅੰਦਰ ਲੇਵੇ ਵਾਲੀ ਬਿਮਾਰੀ ਵੀ ਘੱਟ ਆਊਗੀ ਜੀ। ਤਾਂ ਆਪਾਂ ਪਸ਼ੂ ਨੂੰ ਉਸ ਤਰੀਕੇ ਨਾਲ ਵੀ ਬਚਾ ਸਕਦੇ ਹਾਂ ਇਸ ਦਵਾਈ ਦੇ ਨਾਲ, ਅਡਰ ਸਟਰੋਂਗ ਐਸ ਦੇ ਨਾਲ। ਇਹ ਬਾਜ਼ਾਰ ਦੇ ਅੰਦਰ ਅੱਧਾ ਲੀਟਰ ਤੇ ਲੀਟਰ ਦੀ ਪੈਕਿੰਗ ਆਉਂਦੀ ਹੈ ਜੀ ਇਹਦੀ।
ਠੀਕ ਹੈ ਜੀ।
ਔਰ ਇੱਕ ਅੱਜ ਕੱਲ੍ਹ ਸਭ ਤੋਂ ਬੜੀ ਸਮੱਸਿਆ ਹੋਰ ਕਿ ਪਸ਼ੂ ਬਾਰ-ਬਾਰ ਬੋਲ ਪੈਂਦਾ ਜੀ ਟੀਕਾ ਰਖਾਣ ਤੋਂ ਬਾਵਜੂਦ ਵੀ, ਜਾਂ ਕਈ ਆਪਣੇ ਡੰਗਰ ਇਹੋ ਜਿਹੇ ਜਿਹੜੇ ਹੀਟ 'ਚ ਨਹੀਂ ਆਉਂਦੇ, ਤੇ ਉਹਦੇ ਵਾਸਤੇ ਆਪਣੇ ਕੋਲ ਚਿਲੇਟਡ ਐਗਰੀਮਿਨ ਸੁਪਰ ਆਉਂਦਾ, ਤਤਵਾਂ ਚੂਰਾ ਜੀ, ਇਹ ਵਾਲਾ ਜੀ।
ਇਹ ਕੀ ਧਾਤਾਂ ਦਾ ਚੂਰਾ?
ਹਾਂਜੀ।
ਤਾਕਤ ਤੋਂ ਹੀ।
ਇਹਦੇ ਅੰਦਰ ਆਪਾਂ ਤਾਕਤ ਵਾਲੇ 16 ਤਰ੍ਹਾਂ ਦੇ ਤੱਤ ਪਾਏ ਜੀ ਇਹਦੇ ਅੰਦਰ ਐਗਰੀਮਿਨ ਸੁਪਰ ਦੇ।
ਠੀਕ ਹੈ ਜੀ।
ਇਹ ਕੀ ਕਰਦਾ, ਜਿਹੜਾ ਡੰਗਰ ਆਪਣਾ ਬਾਰ-ਬਾਰ ਫੁਰਦਾ ਹੈ ਜਾਂ ਡੰਗਰ ਆਪਣਾ ਹੀਟ 'ਚ ਨਹੀਂ ਆਉਂਦਾ, ਉਹਨੂੰ ਆਪਾਂ 100 ਗ੍ਰਾਮ ਦੀ ਡੋਜ਼ ਦੇਣੀ ਹੈ ਜੀ ਇਹਦੇ ਅੰਦਰ।
ਠੀਕ ਹੈ ਜੀ।
ਕਿਉਂਕਿ ਇਹਦੇ ਅੰਦਰ ਜਿਹੜੇ ਅਸੀਂ ਤੱਤ ਪਾਏ ਨਾ, ਉਹ ਤੱਤਵਾਂ ਨੂੰ ਅਸੀਂ, ਇਹ ਦੇਖੋ ਤੁਸੀਂ, ਕੋਪਰ ਹੈ, ਜਿਹੜੇ ਆਪਾਂ ਕਹਿੰਦੇ ਵੀ ਅੱਜਕੱਲ ਪਸ਼ੂਆਂ ਦੇ ਅੰਦਰ ਬਥੇਰੀ ਘਾਟ ਆ ਗਈ ਹੈ, ਤਾਂ ਅਸੀਂ ਇਹਦੇ ਅੰਦਰ 4.5 ਗ੍ਰਾਮ ਕੋਪਰ ਪਾਇਆ ਹੈ।
ਠੀਕ ਹੈ ਜੀ।
ਨਾਲ ਜਿਹੜੇ ਵੀ ਤੱਤਵ ਦਿੱਤੇ ਅਸੀਂ, ਉਹ ਨਾਰਮਲ ਤੋਂ ਵੱਧ ਪਾਏ ਹੈ, ਤੇ ਉਹਦੇ ਕਰਕੇ ਸਰੀਰ ਦੇ ਅੰਦਰ ਲੱਗਦੇ ਆ, ਜਿੱਥੇ ਲੋੜ ਤੱਤਵਾਂ ਦੀ ਉੱਥੇ ਜਾ ਕੇ ਪਹੁੰਚਦੇ ਆ ਜੀ ਇਹ।
ਤੇ ਪਸ਼ੂ ਖਾਊਗਾ ਫਿਰ ਦੁੱਧ 'ਚ ਵੀ ਤੱਤ ਆਉਣਗੇ ਨਾ?
ਹਾਂਜੀ।
ਜਿਹੜਾ
ਸਾਰਾ ਦੇਖੋ, ਅਗਰ ਪਸ਼ੂ ਦੁੱਧ ਦੇ ਰਿਹਾ ਹੈ ਤਾਂ ਦੁੱਧ 'ਚ ਵੀ ਫਰਕ ਪਊਗਾ। ਔਰ ਆਪਣਾ ਮਕਸਦ ਕੀ ਹੈ ਜੀ, ਪਸ਼ੂ ਸਾਲ 'ਚ ਇੱਕ ਬੱਚਾ ਜ਼ਰੂਰ ਦੇ। ਅਬ ਜਿੰਨਾ ਪਸ਼ੂ ਲੇਟ ਸੂਗਾ, ਹੀਟ 'ਚ ਨਹੀਂ ਹੋਊਗਾ, ਬਾਰ-ਬਾਰ ਫੁਰੂਗਾ, ਤੇ ਉਹ ਆਪਣੇ ਫਾਰਮਰ ਵੀਰਾਂ ਨੂੰ ਨੁਕਸਾਨ ਹੁੰਦਾ ਹੈ। ਤੇ ਇਹ ਅਗਰ ਆਪਾਂ ਐਗਰੀਮਿਨ ਸੁਪਰ ਉਹਨੂੰ ਰੈਗੂਲਰ ਪਾਉਂਦੇ 100 ਗ੍ਰਾਮ 365 ਦਿਨ, ਤੇ ਪਸ਼ੂਆਂ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਊਗੀ ਫਿਰ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਕਿਹੜੀ ਸਮੱਸਿਆ ਜ਼ਿਆਦਾ ਆਉਂਦੀ ਹੈ ਅੱਜ ਕੱਲ੍ਹ ਪਸ਼ੂਆਂ 'ਚ?
ਪਸ਼ੂਆਂ 'ਚ ਜੀ ਸਮੱਸਿਆ ਇਹੀ ਦੇਖਣ ਵਾਸਤੇ ਮਿਲਦੀ ਹੈ ਆਪਾਂ ਨੂੰ ਵੀ ਇੱਕ ਤਾਂ ਆਪਣਾ ਪਸ਼ੂ ਰਹਿੰਦਾ ਨਹੀਂ ਜੀ, ਬਾਰ-ਬਾਰ ਫੁਰਦਾ ਹੈ, ਜਾਂ ਉਹਦੇ ਅੰਦਰ ਆਪਾਂ ਦੇਖਦੇ ਹਾਂ ਵੀ ਪਸ਼ੂ ਦਾ ਹਵਾਨਾ ਚੰਗਾ ਨਹੀਂ ਬਣਿਆ, ਮਲੱਪੇ ਵਾਲੀ ਦਿੱਕਤ ਹੈ। ਇਹ ਸਭ ਤੋਂ ਬੜੀ ਸਮੱਸਿਆ ਜੀ ਅੱਜ ਦੇ ਟਾਈਮ। ਇਹ ਸਮੱਸਿਆ ਦਾ ਨਿਦਾਨ ਆਪਣੇ ਕੋਲੇ ਹੈ ਜੀ।
ਠੀਕ ਹੈ ਜੀ। ਤੇ ਹੋਰ ਕੁਝ ਕਹਿਣਾ ਚਾਹੁੰਦੇ ਜਿਹੜੇ ਆਪਣੇ ਵਿਊਅਰ ਦੇਖ ਰਹੇ ਆ?
ਉਹਨਾਂ ਨੂੰ ਇਹ ਕਹਾਂਗੇ ਵੀ Virbac ਕੰਪਨੀ ਦੀ ਜਿਹੜੀ ਦਵਾਈ ਹੈ ਉਹ ਵੱਧ ਤੋਂ ਵੱਧ ਤੁਸੀਂ ਯੂਜ਼ ਕਰੋ, ਜਿਹਦੇ ਨਾਲ ਕਿ ਪਸ਼ੂ ਪਾਲਕ ਵੀਰਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਜੇ ਆਪਣਾ। ਧੰਨਵਾਦ ਜੀ।
ਠੀਕ ਹੈ ਸਰ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।